ਬੈਸੋ ਹਰਿ ਜਨ ਪਿਆਰੇ, ਥਿਰ ਕਰ
ਬੈਸੋ ਹਰਿ ਜਨ
ਪਿਆਰੇ। ਕਾਜ ਸਵਾਰੇ ਸਤਿਗੁਰ ਤੁਮਰੇ, ਕਾਜ ਸਵਾਰੇ ਸਤਿਗੁਰ ਤੁਮਰੇ, ਕਾਜ ਸਵਾਰੇ। ਥਿਰ ਕਰ ਬੈਸੋ ਹਰਿ ਜਨ ਪਿਆਰੇ, ਥਿਰ ਕਰ ਬੈਸੋ ਹਰਿ ਜਨ ਪਿਆਰੇ, ਥਿਰ ਕਰ ਬੈਸੋ ਹਰਿ ਜਨ ਪਿਆਰੇ। ਦੂਜੇ ਪਰਮੇਸ਼ਰ ਪਾਰੇ, ਦੂਜੇ ਪਰਮੇਸ਼ਰ ਪਾਰੇ, ਜਨ ਕੀ ਪੈਜ ਰਾਖੀ ਕਰਤਾਰੇ। ਥਿਰ ਕਰ ਬੈਸੋ ਹਰਿ ਜਨ ਪਿਆਰੇ।
ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਸੁਪਨੇ ਚਰਿੱਤਰ ਚਿੱਤਰ ਪਾਲਕ ਬਨੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਸੁਖੀਆ ਹਰ ਘਰ ਮੇ, ਸੁਖੀਆ ਹਰ ਘਰ ਮੇ, ਸੁਖੀਆ ਹਰ ਘਰ ਮੇ, ਸੁਖੀਆ ਹਰ ਘਰ ਮੇ। ਉਥੇ ਅੰਮ੍ਰਿਤ ਵੰਡੀਐ, ਉਥੇ ਅੰਮ੍ਰਿਤ ਵੰਡੀਐ, ਉਥੇ ਅੰਮ੍ਰਿਤ ਵੰਡੀਐ, ਉਥੇ ਅੰਮ੍ਰਿਤ ਵੰਡੀਐ।
ਜਮ ਕੇ ਪੰਥ ਨਾ ਪਾਈਐ, ਜਮ ਕੇ ਪੰਥ ਨਾ ਪਾਈਐ।
ਨਾ ਪਾਈਐ, ਜਮ ਕੇ ਪੰਥ ਨਾ ਪਾਈਐ।
ਫਿਰ ਨਾਹੀ ਮਰਨੇ, ਫਿਰ ਨਾਹੀ ਮਰਨੇ।
ਨਾਹੀ ਮਰਨੇ, ਫਿਰ ਨਾਹੀ ਮਰਨੇ।
ਫਿਰ ਨਾਹੀ ਮਰਨੇ, ਫਿਰ ਨਾਹੀ ਮਰਨੇ, ਫਿਰ ਨਾਹੀ ਮਰਨੇ।
ਵੰਡੀਐ, ਉੱਥੇ ਅੰਮ੍ਰਿਤ
ਸਭ ਕਿਛ ਜਾਣੈ ਜਾਣੈ ਬੁਝ ਵਿਚਾਰਾ। ਸਭ ਕਿਛ ਜਾਣੈ ਜਾਣੈ ਬੁਝ ਵਿਚਾਰਾ। ਨਿਤ ਜਪੀਐ, ਨਿਤ ਜਪੀਐ, ਨਿਤ ਜਪੀਐ ਸਾਸ ਗਿਰਾਸ।
ਜੇ ਅੰਮ੍ਰਿਤ
ਕਾ ਵਪਾਰ ਜੀਉ, ਜੇ ਅੰਮ੍ਰਿਤ ਕਾ ਵਪਾਰ ਜੀਉ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਪਾਰ ਜੀਉ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਪਾਰ ਜੀਉ। ਮਾਇਆ ਮਮਤਾ ਕਰੋ ਪਿਆਰੀ, ਜਮ ਕੋ ਸਤ ਸੰਗਤ ਮੇਲਾ। ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਆਪੇ ਗੁਰ ਚੇਲਾ।
ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਜੋਦੜੀ ਬੇਨਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਮਹਾਂਵਾਕ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ ਦੇ ਮਹਾਂਵਾਕਾਂ ਅਨੁਸਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਚੱਲ ਰਹੀ ਅਕੈਡਮੀ GSS ਸੰਗੀਤ ਅਕੈਡਮੀ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਬੱਚੇ ਐਸ ਵਕਤ ਚੁਬੱਚਾ ਸਾਹਿਬ ਦੇ ਮਹਾਰਾਜ ਸੱਚੇ ਪਾਤਸ਼ਾਹ ਅਕੈਡਮੀ ਦੇ ਬੱਚੇ ਪਿੰਡ ਛਾਪਿਆਂਵਾਲੀ ਪਹੁੰਚ ਕੇ ਸ਼ਬਦ ਕੀਰਤਨ ਹੋਇਆ। ਮਹਾਰਾਜ ਸੱਚੇ ਪਾਤਸ਼ਾਹ, ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਪੜ੍ਹੀਆਂ ਗਈਆਂ। ਬਾਣੀ ਗਾਇਨ ਕਰਦਿਆਂ, ਸੇਵਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ, ਅੱਖਰ ਲੱਖਾਂ ਤੋਂ ਭੁੱਲ ਚੁੱਕ ਮਾਫ ਕਰਨਾ, ਅੱਗੇ ਤੋਂ ਇਹਨਾਂ ਬੱਚਿਆਂ ਨੂੰ ਸੁੱਧ ਅਤੇ ਸਪਸ਼ਟ ਗਾਇਨ ਕਰਨ ਦੇ ਸਮਰੱਥ ਬਖਸ਼ਣੀ ਮਹਾਰਾਜ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਜੋਦੜੀ ਬੇਨਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ, 325ਵਾਂ ਖਾਲਸਾ ਸਿਰਜਣਾ ਦਿਵਸ ਨੂੰ ਸਮਰਪਿਤ ਮਹਾਰਾਜ ਸੱਚੇ ਪਾਤਸ਼ਾਹ ਜੀ ਇੰਟਰਨੈਸ਼ਨਲ ਭਾਟ ਸਿੱਖ ਕੌਂਸਲ New UK ਵੱਲੋਂ ਪਿੰਡ ਛਾਪਿਆਂਵਾਲੀ ਭੱਟ ਕੀਰਤ ਨਿਸ਼ਕਾਮ ਸੰਗੀਤ ਅਕੈਡਮੀ ਦਾ ਉਦਘਾਟਨ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਵੱਧ ਤੋਂ ਵੱਧ ਬੱਚਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਾਸੇ ਆਪ ਜੀ ਨੇ ਉਦਮ ਬਖਸ਼ਣਾ ਹੈ। ਵੱਧ ਤੋਂ ਵੱਧ ਬੱਚੇ ਇਸ ਅਕੈਡਮੀ ਦੇ ਵਿੱਚ ਭਾਗ ਲੈਣ। ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਜੋ ਬੇਨਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਇਹ ਅਕੈਡਮੀ ਹੈ, ਫ੍ਰੀ ਹੈ, ਕੋਈ ਪੈਸਾ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕਰਨੀ, ਸੰਗਤ ਦੇ ਉਦਮ ਬਖਸ਼ਣਾ ਹੈ। ਸੋ ਸਰਦਾਰ ਨਿਰਮਲ ਸਿੰਘ ਰਠੌੜ ਦੇ ਪਰਿਵਾਰ ਵੱਲੋਂ ਇਸ ਸਮਾਗਮ ਦੇ ਵਿੱਚ ਚਾਹ ਪਾਣੀ ਦਾ ਲੰਗਰ ਕੀਤਾ ਗਿਆ ਹੈ। ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਆਪ ਜੀ ਨੂੰ ਭੋਗ ਲੱਗੇ, ਸੰਗਤ ਦੇ ਵਿੱਚ ਵਰਤਾਉਣ ਦੇ ਲਾਇਕ ਕਰਨਾ ਮਹਾਰਾਜ ਸੱਚੇ ਪਾਤਸ਼ਾਹ ਜੀ। ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਚੜ੍ਹਦੀਆਂ ਕਲਾ ਕਰਨੀ ਆ। ਕੌਂਸਲ ਅਤੇ ਰਠੌੜ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਇਸੇ ਤਰ੍ਹਾਂ ਹੀ ਅਕੈਡਮੀਆਂ ਆਰੰਭ ਕਰਨ ਅਤੇ ਉਦਮ ਬਖਸ਼ਣ, ਚੜ੍ਹਦੀਆਂ ਕਲਾ ਕਰਨ। ਐਸ ਵਕਤ ਆਈ ਹੋਈ ਸੰਗਤ ਨੂੰ ਪਵਿੱਤਰ ਪਨਾਹ ਬਖਸ਼ ਕੇ ਕਿਰਤਾਰਥ ਕਰੋ, ਹੁਕਮਨਾਮੇ ਚੱਲਣ ਦੀ ਸਮਰੱਥਾ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਰਬੱਤ ਸਾਧ ਸੰਗਤ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ, ਜਿਵੇਂ ਆਪ ਨੂੰ ਪਤਾ ਹੈ, ਇੰਟਰਨੈਸ਼ਨਲ ਭਾਟ ਸਿੱਖ ਕੌਂਸਲ New UK ਵੱਲੋਂ ਉਹਨਾਂ ਦੇ ਸਹਿਯੋਗ ਨਾਲ 325ਵਾਂ ਖਾਲਸਾ ਸਥਾਪਨਾ ਦਿਵਸ ਦੇ ਸੰਬੰਧ ਵਿੱਚ ਇਹ ਜੋ ਪਿੰਡ ਛਾਪਿਆਂਵਾਲੀ ਗੁਰਦੁਆਰਾ ਸਾਹਿਬ ਪੱਤੀ ਪਹਾੜ ਦੀ ਵਿਖੇ ਸਾਡੇ 34ਵੇਂ ਅਦਾਰੇ ਦੀ ਅੱਜ ਆਰੰਭਤਾ ਹੋਣ ਜਾ ਰਹੀ ਹੈ। ਸੋ ਆਪ ਜੀ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ, ਇੰਟਰਨੈਸ਼ਨਲ ਭਾਰਤ ਸਿੱਖ ਕੌਂਸਲ ਨਿਊ UK ਵਾਲਿਆਂ ਦਾ ਜੋ ਮੁੱਖ ਮਨੋਰਥ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਨਾਲ ਜੋੜਨਾ ਹੈ, ਗੁਰੂ ਘਰ ਨਾਲ ਜੋੜਨਾ ਹੈ, ਗੁਰਬਾਣੀ ਨਾਲ ਜੋੜਨ ਦਾ ਹੈ। ਜਿੱਥੇ ਇਹ ਕੌਂਸਲ ਵੱਲੋਂ ਬੱਚਿਆਂ ਨੂੰ ਕੀਰਤਨ ਅਕੈਡਮੀ ਵਿੱਚ ਕੀਰਤਨ ਦੀ ਸਿਖਲਾਈ ਦਿੱਤੀ ਜਾਂਦੀ ਹੈ, ਉੱਥੇ ਹੋਰ ਵੀ ਕਈ ਵੱਖ-ਵੱਖ ਸ਼ਹਿਰਾਂ ਪਿੰਡਾਂ ਦੇ ਵਿੱਚ ਸਿਲਾਈ ਸੈਂਟਰ ਖੋਲ੍ਹ ਕੇ ਬੱਚਿਆਂ ਨੂੰ ਸਿਲਾਈ ਦੀ ਸਿਖਲਾਈ ਵੀ ਦਿੱਤੀ ਜਾਂਦੀ ਹੈ। ਸੋ ਬੱਚਿਆਂ ਦੇ ਮਾਤਾ ਪਿਤਾ ਦੇ ਚਰਨਾਂ ਵਿੱਚ ਸਨਿਮਰ ਬੇਨਤੀ ਹੈ ਕਿ ਜਿਵੇਂ ਕਿ ਸਾਡੇ ਇਸ ਅਕੈਡਮੀ ਦੇ ਪ੍ਰੋਫੈਸਰ ਸਾਹਿਬ ਪ੍ਰੋਫੈਸਰ ਦਲਬੀਰ ਸਿੰਘ ਜੀ, ਜੋ ਹਾਰਮੋਨੀਅਮ ਟੀਚਰ ਨੇ, ਮੈਡਮ ਪ੍ਰਭਜੋਤ ਕੌਰ ਜੀ ਹਾਰਮੋਨੀਅਮ ਟੀਚਰ ਅਤੇ ਤਬਲਾ ਟੀਚਰ ਸਰਦਾਰ ਹਰਦੀਪ ਸਿੰਘ ਜੀ, ਜੋ ਕਿ ਆਪ ਜੀ ਦੇ ਬੱਚਿਆਂ ਨੂੰ ਕੀਰਤਨ ਦੀ ਸਿਖਲਾਈ ਦੇਣਗੇ, ਕੀਰਤਨ ਦੀ ਵਿੱਦਿਆ ਉਹਨਾਂ ਨੂੰ ਦੇਣਗੇ। ਤੋ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਟੀਚਰ ਸਾਹਿਬਾਨ ਕੋਲੋਂ ਹਫ਼ਤੇ ਵਿੱਚ ਕਿਹੜੇ ਦਿਨ ਕਲਾਸ ਲੱਗੇਗੀ, ਉਹ ਕਲਾਸ ਦੇ ਦਿਨ ਨਿਸ਼ਚਿਤ ਕੀਤੇ ਜਾਣਗੇ।
ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ, ਛੋਟੇ ਛੋਟੇ ਨੰਨ੍ਹੇ ਬੱਚੇ, ਆਓ ਇੱਧਰ ਨੂੰ ਧਿਆਨ ਦਈਏ। ਹੱਥ ਜੋੜ ਕੇ, ਸੀਸ ਨਿਵਾ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਇੱਕ ਵਾਰੀ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿੱਥੇ ਇੰਟਰਨੈਸ਼ਨਲ ਭਾਰਤ ਸਿੱਖ ਕੌਂਸਲ ਭੱਟ ਕੀਰਤ ਜੀ, ਇੰਟਰਨੈਸ਼ਨਲ ਭਾਰਤ ਸਿੱਖ ਕੌਂਸਲ ਨਿਊ UK ਵੱਲੋਂ ਇਹ 34ਵਾਂ ਅਦਾਰਾ ਖੋਲ੍ਹਿਆ ਜਾ ਰਿਹਾ ਬੱਚਿਆਂ ਨੂੰ ਕੀਰਤਨ ਸਿਖਲਾਈ ਲਈ, ਫ੍ਰੀ ਸੇਵਾ ਹੈ ਤੇ ਉਹ ਮੁਬਾਰਕ ਦੇ ਹੱਕਦਾਰ ਨੇ ਇੰਟਰਨੈਸ਼ਨਲ ਭਾਰਤ ਸਿੱਖ ਕੌਂਸਲ ਨਿਊ UK, ਤਾਂ ਕਿ ਉਹਨਾਂ ਵੱਲੋਂ ਇਹ ਨਿਸ਼ਕਾਮ ਸੇਵਾ ਜੋ ਹੈ ਪੂਰੇ ਪੰਜਾਬ, ਇੰਡੀਆ ਵਿੱਚ ਵੀ ਕੀਤੀ ਜਾਂਦੀ ਹੈ, ਦੂਜੇ ਦੇਸ਼ਾਂ ਵਿੱਚ ਵੀ। ਤੇ ਸਾਡਾ ਇਹ 34ਵਾਂ ਅਦਾਰਾ ਹੈ। ਸੋ ਪਿੰਡ ਛਾਪਿਆਂਵਾਲੀ ਵਿਖੇ ਜੋ ਅੱਜ ਇਹ ਬੱਚਿਆਂ ਨੂੰ ਕੀਰਤਨ ਸਿਖਲਾਈ ਲਈ ਸ਼ੁਰੂ ਕਰ ਰਹੇ ਹਾਂ, ਗੁਰਦੁਆਰਾ ਨਾਨਕਸਰ ਸਾਹਿਬ, ਪੱਤੀ ਪਹਾੜ ਦੀ, ਛਾਪਿਆਂਵਾਲੀ, ਅੰਮ੍ਰਿਤਸਰ, ਪੰਜਾਬ, ਇੰਡੀਆ। ਸੋ ਬਹੁਤ ਖੁਸ਼ੀ ਦੀ ਗੱਲ ਹੈ, ਜਿੱਥੇ ਉਹ ਸੁਸਾਇਟੀ ਇੰਟਰਨੈਸ਼ਨਲ ਭਾਰਤ ਸਿੱਖ ਕੌਂਸਲ ਜੋ ਕਿ ਭੱਟ ਕੀਰਤ ਜੀ ਦੇ ਨਾਂ ਦੇ ਨਾਲ ਨਾਲ ਚੱਲਦੀ ਹੈ, ਤੇ ਉਹ ਮੁਬਾਰਕ ਦੇ ਹੱਕਦਾਰ ਨੇ ਸਾਰੇ ਮੈਂਬਰ। ਤੇ ਉੱਥੇ ਅੱਜ ਇਹ ਪਿੰਡ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰੂ ਘਰ ਦੇ ਵਜ਼ੀਰ ਅਤੇ ਇੱਥੋਂ ਦੀਆਂ ਸੰਗਤਾਂ ਤੇ ਇਹ ਬੱਚਿਆਂ ਦੇ ਮਾਪੇ ਤੇ ਬੱਚੇ ਸਾਰੇ ਹੀ ਮੁਬਾਰਕ ਦੇ ਹੱਕਦਾਰ ਨੇ, ਕਿਉਂਕਿ ਇਹ ਜਿਹੜਾ ਸਮਾਂ ਹੈ ਇਹ ਮਿਲਿਆ ਸਾਨੂੰ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਸ ਨੂੰ ਸੰਭਾਲੀਏ। ਬੇਨਤੀ ਹੈ ਕਿ ਬੱਚਿਆਂ ਨੂੰ ਖਾਸ ਕਰਕੇ ਕਿ ਜਿਵੇਂ ਟੀਚਰ ਸਾਹਿਬਾਨ ਤੁਹਾਨੂੰ ਦੱਸਣਗੇ ਸਮਾਂ, ਉਸੇ ਤਰ੍ਹਾਂ ਕਲਾਸਾਂ ਲਾਉਣੀਆਂ ਨੇ। ਸਕੂਲ ਦਾ ਟਾਈਮ ਵੀ ਆਪਾਂ ਕੱਢਣਾ ਹੈ ਤੇ ਉਸ ਤੋਂ ਬਾਅਦ ਇਸ ਕਲਾਸ ਵਿੱਚ ਆਉਣ ਦਾ ਜਿਹੜਾ ਮੁੱਖ ਮੰਤਵ ਹੈ, ਉਹ ਸਾਡੇ ਮੌਜੂਦਾ ਪ੍ਰਧਾਨ ਸਾਹਿਬ ਪੰਜਾਬ ਦੇ ਡਾਕਟਰ ਸਾਹਿਬ ਨੇ ਹੁਣੇ ਹੁਣੇ ਆਪ ਜੀ ਨੂੰ ਦੱਸਿਆ ਹੈ ਕਿ ਸਾਡਾ ਮੇਨ ਜਿਹੜਾ ਮਾਟੋ ਹੈ ਨਾ, ਮੇਨ ਮਕਸਦ ਹੈ ਕਿ ਬੱਚਿਆਂ ਨੂੰ ਗੁਰੂ ਘਰ ਨਾਲ ਜੋੜਨਾ।
ਉਹਨਾਂ ਨੂੰ ਗਾਹੇ ਬਗਾਹੇ, ਜੇ ਰੋਜ਼ ਨਹੀਂ ਆਉਂਦੇ, ਉਹ ਸਵੇਰੇ ਸ਼ਾਮ ਨਹੀਂ ਆਉਂਦੇ, ਤੇ ਉਹਨਾਂ ਨੂੰ ਕਲਾਸ ਦੇ ਤੌਰ ਤੇ ਆਪਾਂ ਬੱਚਿਆਂ ਨੂੰ ਗੁਰੂ ਘਰ ਨਾਲ ਜੋੜਨਾ। ਸਾਡੇ ਨਾਲ ਸਾਰੇ ਆਪਾਂ ਜੁੜੀਏ ਤੇ ਵੱਧ ਚੜ੍ਹ ਕੇ ਇਸ ਕਾਫਲੇ ਨੂੰ ਹੋਰ ਅੱਗੇ ਲੈ ਕੇ ਚੱਲੀਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਸਥਾ ਵੱਲੋਂ ਗੁਰੂ ਘਰ ਦੇ ਮੁੱਖ ਗ੍ਰੰਥੀ ਸਾਹਿਬਾਨ, ਉਹਨਾਂ ਨੂੰ ਇੱਕ ਸਰੋਪਾਉ ਦਿੱਤਾ ਜਾਵੇਗਾ। ਉਹਨਾਂ ਨੂੰ ਬੇਨਤੀ ਹੈ ਕਿ ਉਹ ਇੱਥੇ ਆ ਜਾਣ। ਤੁਸੀਂ ਆ ਜਾਓ। ਤੁਸੀਂ ਇਹਨਾਂ ਦੀ ਮਦਦ ਕਰਨੀ ਹੈ ਜੀ ਪੂਰੀ, ਵੱਧ ਤੋਂ ਵੱਧ ਪ੍ਰਚਾਰ ਕਰਨਾ। ਹਾਂਜੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ।
ਸਵਾਦ ਪੀਰਾਂ ਦਾ, ਸੱਜ ਦਿੱਤਾ ਖਾਲਸਾ ਪੰਥ ਸ਼ੇਰਾਂ ਦਾ, ਸੱਜ ਦਿੱਤਾ ਖਾਲਸਾ ਜੀ ਬੱਬਰ ਸ਼ੇਰਾਂ ਦਾ।
ਡਿੱਗਦੀ ਡਿੱਗਦੀ ਸੀ ਜਿਹੜੀ ਹਿੜਕ ਥਿੜਕ ਕੇ, ਕੌਮ ਮਰੀ ਵਿੱਚੋਂ ਕੱਢ ਲਿਆ ਰਿੜਕ ਕੇ, ਕੌਮ ਮਰੀ ਵਿੱਚੋਂ ਕੱਢ ਲਿਆ ਰਿੜਕ ਕੇ।
ਦਾ ਮਸੀਹ ਰੂਪ ਨਾਲ ਪੀਰਾਂ ਦਾ, ਸੱਜ ਦਿੱਤਾ ਖਾਲਸਾ ਜੀ ਬੱਬਰ ਸ਼ੇਰਾਂ ਦਾ, ਸੱਜ ਦਿੱਤਾ।
ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ, ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ।
ਅੱਜ ਮੈਂ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਜੱਟ ਪਾਪੀ ਊਚ ਨੀਚ ਨਹੀਂ ਮੰਨੇਗਾ, ਜਾਤ ਬੇਈਮਾਨੀਆਂ ਦੀ ਧੌਣ ਭੰਨੇਗਾ, ਜਾਤ ਬੇਈਮਾਨੀਆਂ ਦੀ ਧੌਣ ਭੰਨੇਗਾ।
ਨਹੀਂ ਡਰੂ ਨਹੀਂ ਗੱਫੇ ਮਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਖੜੂਗਾ ਗਰੀਬਾਂ ਦੇ ਲਈ ਢਾਲ ਬਣ ਕੇ, ਜ਼ਾਲਮਾਂ ਲਈ ਰਹੂ ਸਦਾ ਕਾਲ ਬਣ ਕੇ, ਜ਼ਾਲਮਾਂ ਲਈ ਰਹੂ ਸਦਾ ਕਾਲ ਬਣ ਕੇ।
ਲੋਕਾਂ ਤੇ ਪਊ ਸਦਾ ਭਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਕਿਰਤ ਕਰੇਗਾ ਮੰਗ ਕੇ ਨਹੀਂ ਖਾਵੇਗਾ, ਲੋੜਵੰਦਾਂ ਵਾਸਤੇ ਲੰਗਰ ਲਾਵੇਗਾ, ਲੋੜਵੰਦਾਂ ਵਾਸਤੇ ਲੰਗਰ।
ਬਾਰ ਜਨਮ ਸਵਾਰੂ।
ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਕਾਜਲ ਕਿੱਧਰ ਗਈ? ਆ ਜਾ, ਇਹਦੀ ਵੀਡੀਓ ਬਣਾ ਲਓ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।